ਸ਼ਹੀਦ ਕਰਾਉਂਦਾ ਹੈ। ਦੁਨੀਆ ਦੇ ਨਕਸ਼ੇ ਤੇ ਇਦਾਂ ਨਹੀਂ ਹੋਇਆ। ਤੇ ਵਜੀਦਾ ਪਤਾ ਕੀ ਖੁਸ਼ ਹੋ ਰਿਹਾ ਹੈ? ਲੈ ਹੁਣ ਪਿਓ ਭੱਜਿਆ ਆਏਗਾ। ਓਏ, ਉਹ ਆਮ ਪਿਓ ਸੀ ਕਿਤੇ? ਉਹ ਗੁਰੂ ਗੋਬਿੰਦ ਸਿੰਘ ਸੀ। ਉਹਨਾਂ ਦੀ ਤਿਆਰੀ ਸੀ, ਉਹਨਾਂ ਨੂੰ ਪਤਾ ਸੀ ਇਹ ਕੁਝ ਹੋਣਾ ਹੈ, ਇਹ ਸਮਾਂ ਆਏਗਾ, ਇਹਦੇ ਚੋਂ ਲੰਘਣਾ ਹੀ ਪੈਣਾ ਹੈ, ਇਹਦੇ ਚੋਂ ਗੁਜ਼ਰਨਾ ਹੀ ਪੈਣਾ ਹੈ, ਇਹ ਸ਼ਹੀਦੀਆਂ ਹੋਣੀਆਂ ਹੈ। ਜੇ ਮੇਰੇ ਦਾਦੇ ਦੇ ਦਾਦੇ ਨੂੰ ਤਵੀ ਤੇ ਬਿਠਾਤਾ, ਮੇਰੇ ਨਾਲ ਘੱਟ ਕਰਨਗੇ? ਇਹ ਤੇ ਬੜਾ ਕੁਝ ਹੋਣਾ ਹੈ। ਪਤਾ ਸੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ। ਇਹ ਬੜਾ ਖੁਸ਼ ਹੋ ਗਿਆ, ਕਹਿੰਦਾ, ਐ ਕਰਿਓ, ਖੁਰਜੀਆਂ ਵਿੱਚ ਪਾ ਕੇ ਲਿਆਇਓ ਸਵੇਰੇ ਕੈਦ ਕਰਕੇ। ਮਾਤਾ ਨੂੰ ਕਾਹਦੇ ਤੇ ਲਿਆਂਦਾ? ਕਹਿੰਦੇ ਸਹੇੜੀ ਤੋਂ ਫੜਿਆ। ਕਹਿੰਦੇ ਰੱਥ ਤੇ ਨਹੀਂ ਬਹਾਣਾ, ਗੱਡੇ ਤੇ ਨਹੀਂ ਬਹਾਣਾ, ਤੋਰ ਕੇ ਲਿਆਓ। ਜਦੋਂ ਤੱਕ ਸਰਹੰਦ ਆਉਣਗੇ, ਆਉਂਦਿਆਂ ਨੂੰ ਮੰਨ ਜਾਣਗੇ, ਸਰਹੰਦ ਤੱਕ ਆਉਂਦੇ ਆਉਂਦੇ ਹੀ ਮੰਨ ਜਾਣਗੇ। ਇੰਨੀ ਤਕਲੀਫ ਰਾਹ 'ਚ ਦੇ ਦਿਓ, ਤੁਰ ਕੇ ਆਉਣ, ਤੁਰ ਕੇ। ਆ ਤੁਹਾਡਾ ਮੇਲੇ 'ਚ ਫਿਰਦੇ ਹੋ ਗੁਰਮੁਖੋ, ਦੁਕਾਨਾਂ ਲੱਗੀਆਂ, ਕਦੇ ਕਿਤੋਂ ਜਲੇਬੀ ਖਾ ਲਈ, ਕਿਤੋਂ ਦੁੱਧ ਪੀ ਲਿਆ, ਕਿਤੋਂ ਚਾਹ ਪੀ ਲਈ, ਕਿਤੋਂ ਫੁਲਕਾ ਛਕ ਲਿਆ। ਤਰ੍ਹਾਂ ਤਰ੍ਹਾਂ ਦੇ, ਤਰ੍ਹਾਂ ਤਰ੍ਹਾਂ ਦੇ ਸਿੱਖਾਂ ਨੇ ਫ਼ਤਹਿਗੜ੍ਹ ਸਾਹਿਬ ਦੇ ਵਿੱਚ ਲੰਗਰ ਲਾਏ ਐ। ਸਭਾ ਦੀ ਫੀਲ ਤੇ ਕੋਈ ਕੋਈ ਕਰਦਾ ਨਾ, ਨਹੀਂ ਤੇ ਮੇਲਾ ਵੀ ਬਣ ਜਾਂਦਾ ਹੈ। ਤੇ ਤਾਂ ਵੀ ਲੱਤਾਂ ਥੱਕ ਗਈਆਂ, ਲੱਤਾਂ ਥੱਕ ਗਈਆਂ, ਓਏ ਗੋਡੇ ਦੁਖਦੇ, ਓਏ ਪੱਟ ਦੁਖਦੇ, ਓਏ ਫੁੱਲ ਗਏ, ਲੱਤਾਂ ਫੁੱਲ ਗਈਆਂ। ਸਾਡਾ ਆਹ ਹਾਲ ਹੁੰਦਾ ਹੈ। ਮਾਤਾ ਗੁਜਰ ਕੌਰ ਨੂੰ ਮੋਰਿੰਡੇ ਤੋਂ ਐਦਾਂ ਹੱਥਾਂ ਨੂੰ ਰੱਸੇ ਪਾ ਕੇ ਨਾ, ਇੱਥੇ ਐਦਾਂ ਰੱਸੇ ਪਾ ਕੇ ਲੈ ਕੇ ਗਏ, ਇੱਥੇ ਤੱਕ ਲੈ ਕੇ ਆਏ। ਮੋਰਿੰਡੇ ਤੋਂ ਲੈ ਕੇ ਇੱਥੋਂ ਦਾ ਸਫ਼ਰ ਵੇਖ ਲਓ ਕਿੰਨਾ ਹੈ। ਤੋਰ ਕੇ, ਮੋਰਿੰਡੇ ਤੋਂ ਸਰਹੰਦ ਤੱਕ ਤੋਰ ਕੇ ਲੈ ਕੇ ਆਏ। ਤੇ ਸਾਹਿਬਜ਼ਾਦਿਆਂ ਨੂੰ ਖੁਰਜੀਆਂ ਦੇ ਵਿੱਚ, ਖੱਚਰ ਦੇ ਆਲੇ ਦੁਆਲੇ ਦੋ ਬੋਰੀ ਦੀਆਂ ਬਣੀਆਂ ਖੁਰਜੀਆਂ, ਜਿਹਦੇ 'ਚ ਸਮਾਨ ਤੁੰਨ ਦਿੰਦੇ ਐ। ਮੋਰਿੰਡੇ ਥਾਣੇ ਤੋਂ ਸਾਹਿਬਜ਼ਾਦਿਆਂ ਨੂੰ ਖੁਰਜੀਆਂ ਦੇ ਵਿੱਚ ਪਾ ਕੇ ਤੇ ਮਾਤਾ ਗੁਜਰ ਕੌਰ ਨੂੰ ਐਦਾਂ ਹੱਥ ਬੰਨ੍ਹ ਕੇ ਤੋਰ ਕੇ ਲਿਆਏ ਸੀ। ਤੇ ਕਿਤੇ ਕਿਤੇ ਜਾ ਕੇ ਤੇ ਤੇਜ਼ ਕਰ ਦਿੰਦੇ ਨੇ। ਮਾਂ ਦਾਦੀਏ ਤੇਰਿਆਂ ਲਾਲਾਂ ਲਈ ਮੈਂ ਕਰਦਾ ਜੋ ਵੀ ਹੋ ਸਕਦਾ, ਜੇ ਕਿਤੇ ਮੇਰੇ ਵੱਸ ਹੁੰਦਾ, ਆਹ ਲਓ ਪੜ੍ਹੋ, ਮੈਂ ਮੂਹਰੇ ਆਣ ਖਲੋ ਸਕਦਾ। ਧਿਆਨ ਨਾਲ ਸੁਣਿਓ, ਕਵੀ ਦੀਆਂ ਲਾਈਨਾਂ, ਮਾਂ ਦਾਦੀਏ ਤੇਰਿਆਂ ਲਾਲਾਂ ਲਈ ਮੈਂ ਕਰਦਾ ਜੋ ਵੀ ਹੋ ਸਕਦਾ, ਕਿਤੇ ਕਾਸ਼ ਵੱਜਦੀਆਂ ਢੀਮਾਂ ਦੇ ਮੈਂ ਮੂਹਰੇ ਆਣ ਖਲੋ ਸਕਦਾ। ਮਾਂ ਦਾਦੀਏ ਤੇਰਿਆਂ ਲਾਲਾਂ ਲਈ ਮੈਂ ਕਰਦਾ ਜੋ ਵੀ ਹੋ ਸਕਦਾ। ਸਾਡੇ ਵੱਸ ਨਹੀਂ ਸੀ, ਇਹ ਤੇ ਤੁਰੇ ਜਾਂਦਿਆਂ ਨੂੰ ਰੋਟੀਆਂ ਪਾਣੀ ਖਵਾਉ ਪਿਆਉਣ ਵਾਲੇ, ਇਹ ਤੇ ਜਾ ਜਾ ਕੇ ਉਹ ਬਾਰਡਰ ਦੇ ਉੱਤੇ ਲੰਗਰ ਲਾਏ। ਕਿਸੇ ਨੇ ਨਹੀਂ ਪੁੱਛਿਆ ਤੂੰ ਈਸਾਈ ਐ, ਓਏ ਤੂੰ ਸਿੱਖੀ ਛੱਡ ਦਿੱਤੀ ਐ, ਓਏ ਤੂੰ ਕਲਗੀਆਂ ਵਾਲਾ ਛੱਡ ਗਿਆ, ਤੂੰ ਗੁਰਦੁਆਰਾ ਛੱਡ ਕੇ ਚਰਚ ਜਾਣ ਲੱਗ ਪਿਆ। ਜਿੱਦਾਂ ਦੇ ਲੰਗਰ ਲੈ ਕੇ ਗਏ ਐ, ਇਹਨਾਂ ਨੇ ਨਹੀਂ ਪੁੱਛਿਆ ਕਿਹੜਾ ਡੁੱਬ ਰਿਹਾ। ਸਭ ਨੂੰ ਪ੍ਰਸ਼ਾਦਾ ਛਕਾਇਆ, ਮਦਦ ਕੀਤੀ ਹੈ, ਸਭ ਦੀ ਕੀਤੀ ਹੈ। ਇਹ ਨਹੀਂ ਆਖਿਆ ਗੁਰਦੁਆਰੇ ਬਚਾਣੇ ਐ, ਕਹਿੰਦੇ ਚਰਚ ਵੀ ਕਿਉਂ ਡੁੱਬੇ? ਇਹ ਤੇ ਉਹ ਲੋਕ ਐ, ਚਰਚਾਂ ਵੀ ਕਿਉਂ ਡੁੱਬਣ? ਆ ਸਾਹਮਣੇ ਮਸੀਤਾਂ ਸਾਹਮਣੇ ਨਿਸ਼ਾਨ ਬਥੇਰੇ ਝੁੱਲ ਗਏ ਇੱਥੇ, ਪਰ ਆ ਮਸੀਤ ਹੈ ਜਿਹੜੀ, ਇਹ ਢਾਈ ਨਹੀਂ ਗਈ। ਮਸੀਤਾਂ ਨੂੰ ਨੁਕਸਾਨ ਨਹੀਂ ਪਹੁੰਚਾਇਆ। ਮਕਬਰੇ ਐ, ਉਹ ਇਹ ਪੂਜਦੇ ਐ, ਇਹ ਸਤਿਕਾਰ ਕਰਦੇ ਐ, ਇਹਨਾਂ ਦੀ ਧਰਤੀ ਐ, ਇਹ ਮੱਥਾ ਟੇਕਦੇ ਐ। ਵਿਤਕਰਾ ਕਿੱਥੇ ਰੱਖਣ ਵਾਲੇ ਆ? ਸਾਰੇ ਧਰਮਾਂ ਦਾ ਸਤਿਕਾਰ ਸਿੱਖ ਕਰਦੇ ਐ, ਕਰਨਾ ਚਾਹੀਦਾ ਹੈ। ਤੇ ਜਿੱਦੇ ਲੰਗਰ ਲੈ ਕੇ ਗਏ ਐ, ਨਹੀਂ ਪੁੱਛਦੇ ਤੁਸੀਂ ਈਸਾਈ ਹੋ, ਤੁਸੀਂ ਤੇ ਛੱਡ ਗਏ ਸਾਨੂੰ, ਅਸੀਂ ਤੁਹਾਡੀ ਸੇਵਾ ਨਹੀਂ ਕਰਨੀ। ਜਿੱਦਣ ਕੋਈ ਭੀੜ ਬਣਦੀ ਹੈ, ਅੱਗੇ ਖਲੋਂਦੇ ਐ, ਲੰਗਰ ਚਲਾਉਂਦੇ ਐ। ਇਹ ਜਿਹੜਾ ਜਜ਼ਬਾ ਆਪਾਂ ਵੇਖਦੇ ਆ ਇਹਨਾਂ ਵਿੱਚ ਸੇਵਾ ਦਾ, ਤੇ ਵੇਖੋ ਆ ਲੋਕ ਇੱਥੇ ਆਏ ਐ, ਅੰਤ ਕੋਈ ਗਿਣ ਸਕਦਾ ਕਿੰਨੇ ਲੰਗਰ ਲੱਗੇ ਐ? ਗਿਣ ਸਕਦਾ ਕਿੰਨੇ ਤਰ੍ਹਾਂ ਦੇ ਲੰਗਰ ਲੱਗੇ ਐ? ਗਜਰੇਲਿਆਂ ਦੇ ਲੰਗਰ ਸਿੱਖਾਂ ਨੇ ਲਾ ਰੱਖੇ ਐ। ਓਏ ਸੰਗਤ ਤੰਗ ਨਾ ਹੋਵੇ, ਜਿਹੜੇ ਲੋਕ ਜਾ ਰਹੇ ਐ ਤੰਗ ਨਾ ਹੋਣ, ਜਿਹੜੇ ਫ਼ਤਹਿਗੜ੍ਹ ਸਾਹਿਬ ਚੱਲੇ ਐ ਤੰਗ ਨਾ ਹੋਣ। ਪਰ ਵੇਖ ਲਓ, ਉਸੇ ਕਲਗੀਆਂ ਵਾਲੇ ਪਾਤਸ਼ਾਹ ਦੇ ਲਾਲ ਉਹਦੇ ਵਿੱਚ ਪਾ ਕੇ ਖੁਰਜੀਆਂ 'ਚ ਇੱਥੇ ਤੱਕ ਲੈ ਕੇ ਆਏ 20 ਕਿਲੋਮੀਟਰ, ਤੇ ਮਾਤਾ ਨੂੰ ਤੋਰ ਕੇ ਕਦੇ ਕਦੇ ਤੇਜ਼ ਕਰ ਲੈਂਦੇ ਆ ਖੱਚਰ, ਤੇਜ਼ ਕਰਦੇ ਆ ਮਾਤਾ ਨੂੰ ਤੇਜ਼, ਮਾਤਾ ਜੀ ਨੂੰ ਤੇਜ਼ ਭੱਜਣਾ ਪੈਂਦਾ। 80 ਸਾਲ ਦੀ ਉਮਰ ਤੇ ਗੁਰੂ ਗੋਬਿੰਦ ਸਿੰਘ ਦੀ ਮਾਂ, ਦਸ਼ਮੇਸ਼ ਪਿਤਾ ਦੀ ਮਾਂ, 40 ਸਾਲ ਦੀ ਉਮਰ ਸੀ ਜਦੋਂ ਪੁੱਤ ਨੂੰ ਜਨਮ ਦਿੱਤਾ ਸੀ। 40 ਦੇ ਨੇੜੇ ਸੀ ਉਮਰ ਮਾਤਾ ਗੁਜਰ ਕੌਰ ਦੀ ਜਦੋਂ ਪੁੱਤ ਦਾ ਮੂੰਹ ਵੇਖਿਆ ਸੀ। ਤੇ ਜਨਮ ਤੋਂ ਲੈ ਕੇ ਮਾਤਾ ਗੁਜਰ ਕੌਰ ਨੇ ਕਿੰਨੀਆਂ ਤਕਲੀਫਾਂ ਝੱਲੀਆਂ ਸੀ। ਉੱਥੇ ਫਿਰ ਜਦੋਂ ਬੰਦਾ ਵੇਖਦਾ ਨਾ, ਉਦੋਂ ਫਿਰ ਅੰਦਰੋਂ ਇਹ ਆਵਾਜ਼ ਆਉਂਦੀ ਹੈ, ਮਾਂ ਦਾਦੀਏ ਤੇਰਿਆਂ ਲਾਲਾਂ ਲਈ ਮੈਂ ਕਰਦਾ ਜੋ ਵੀ ਹੋ ਸਕਦਾ। ਲੋ, ਇਹ ਨਾਲ ਨਾਲ ਸੁਣਿਓ, ਆਪਾਂ ਗਾਇਆ ਸੀ ਉੱਥੇ ਮੰਡੀ ਅਹਿਮਦਗੜ੍ਹ, ਦਸ਼ਮੇਸ਼ ਦੇ ਸੁੱਜਿਆਂ ਪੈਰਾਂ ਦੇ ਲਈ ਮੈਂ ਮਲਮ ਕਿਤੇ ਬਣ ਜਾਵਾਂ। ਪਾਤਸ਼ਾਹ, ਤੁਹਾਡੇ ਚਰਨ ਸੁੱਜੇ ਐ, ਮਾਛੀਵਾੜੇ ਦੇ ਜੰਗਲ ਚੋਂ ਜਾ ਰਹੇ ਹੋ, ਜੀ ਕਰਦਾ ਸੁੱਜਿਆਂ ਪੈਰਾਂ ਤੇ ਮਲਮ ਬਣ ਜਾਵਾਂ, ਆਪਣਾ ਸਾਰਾ ਕੁਝ ਵਾਰ ਦਿਆਂ। ਤੇ ਇਸ ਸਮੇਂ ਤੇ ਸਾਹਿਬਜ਼ਾਦਿਆਂ ਨੂੰ ਜਦੋਂ ਲਿਆਂਦਾ ਗਿਆ, ਇਸ ਸਮੇਂ ਤੇ ਜਰਾ ਆ ਸੁਣਿਓ ਧਿਆਨ ਨਾਲ। 8 ਪੋਹ ਦੀ ਰਾਤ ਸਹੇੜੀ ਰਹੇ, 9 ਪੋਹ ਦੀ ਰਾਤ ਸਾਹਿਬਜ਼ਾਦੇ ਮੋਰਿੰਡੇ ਰਹੇ ਤੇ 10 ਪੋਹ ਨੂੰ ਸਾਰਾ ਦਿਨ ਸਫ਼ਰ ਕਰਾ ਕੇ ਇੱਥੇ ਫਿਰ ਸਰਹੰਦ ਲੈ ਕੇ ਆਏ। ਇਹ ਅੱਜ ਦਾ ਦਿਨ ਹੈ, ਲੋ ਸੁਣੋ।
ਮਾਂ ਦਾਦੀਏ ਤੇਰਿਆਂ ਲਾਲਾਂ ਲਈ।
ਪੜ੍ਹੋ, ਪੜ੍ਹੋ, ਪੜ੍ਹੋ।
ਮਾਂ ਦਾਦੀਏ ਤੇਰਿਆਂ ਲਾਲਾਂ ਲਈ ਮੈਂ ਕਰਦਾ ਜੋ ਵੀ ਹੋ ਸਕਦਾ, ਕਿਤੇ ਕਾਸ਼ ਵੱਜਦੀਆਂ ਢੀਮਾਂ ਦੇ ਮੈਂ ਮੂਹਰੇ ਆਣ ਖਲੋ ਸਕਦਾ। ਮਾਂ ਦਾਦੀਏ ਤੇਰਿਆਂ
ਲਾਲਾਂ ਲਈ,
ਮਾਂ ਦਾਦੀਏ ਤੇਰਿਆਂ ਲਾਲਾਂ ਲਈ ਮੈਂ ਕਰਦਾ ਜੋ ਵੀ ਹੋ ਸਕਦਾ, ਕਿਤੇ ਕਾਸ਼ ਵੱਜਦੀਆਂ ਢੀਮਾਂ ਦੇ ਮੈਂ ਮੂਹਰੇ ਆਣ ਖਲੋ ਸਕਦਾ। ਮਾਂ ਦਾਦੀਏ ਤੇਰਿਆਂ ਲਾਲਾਂ ਲਈ, ਮਾਂ ਦਾਦੀਏ ਤੇਰਿਆਂ ਲਾਲਾਂ ਲਈ। ਭੁੱਖ ਨਾਲ ਵਿਲਕਦਿਆਂ ਬਾਲਾਂ ਨੂੰ ਕੁਝ ਖਾਣ ਲਈ ਮੈਂ ਦੇ ਸਕਦਾ, ਕੁਝ ਖਾਣ ਲਈ ਮੈਂ ਦੇ ਸਕਦਾ। ਸੌ ਰੱਬ ਦੀ ਨੀਲ ਨਾ ਪੈਣੇ ਸੀ, ਕਰ ਜਿਸਮ ਨੂੰ ਭਾਂਬੜ ਜੇ ਸਕਦਾ, ਕਰ ਜਿਸਮ ਨੂੰ ਭਾਂਬੜ ਜੇ ਸਕਦਾ। ਵੀਰਾਂ ਦੇ ਨਾਲੋਂ ਵਿਛੜਿਆਂ ਨੂੰ, ਵੀਰਾਂ ਦੇ ਨਾਲੋਂ ਵਿਛੜਿਆਂ ਨੂੰ ਦੋ ਘੜੀਆਂ ਕਰ ਜੇ ਮੋਹ ਸਕਦਾ, ਮਾਂ ਦਾਦੀਏ ਤੇਰਿਆਂ ਲਾਲਾਂ ਲਈ, ਮਾਂ ਦਾਦੀਏ ਤੇਰਿਆਂ ਲਾਲਾਂ ਲਈ। ਮੈਂ ਕਰਦਾ ਜੋ ਵੀ ਹੋ ਸਕਦਾ, ਕਿਤੇ ਕਾਸ਼ ਵੱਜਦੀਆਂ ਢੀਮਾਂ ਦੇ ਮੈਂ ਮੂਹਰੇ ਆਣ ਖਲੋ ਸਕਦਾ, ਮਾਂ ਦਾਦੀਏ ਤੇਰਿਆਂ ਲਾਲਾਂ ਲਈ, ਮਾਂ ਦਾਦੀਏ ਤੇਰਿਆਂ ਲਾਲਾਂ ਲਈ। ਬਣ ਮਲਮ ਜ਼ਖਮ ਤੇ ਲੱਗ ਜਾਂਦਾ, ਕਰ ਦਿੰਦਾ ਸਾਫ਼ ਖਰੋਚਾਂ ਨੂੰ,
ਕਰ ਦਿੰਦਾ ਸਾਫ਼ ਖਰੋਚਾਂ ਨੂੰ।
ਕਰਦਾ ਕੋਸ਼ਿਸ਼ ਸਮਝਾਵਣ ਦੀ ਇਹਨਾਂ ਬੇਦਰਦੇ ਲੋਕਾਂ ਨੂੰ,
ਇਹਨਾਂ ਬੇਦਰਦੇ ਲੋਕਾਂ ਨੂੰ।
ਹੱਥ ਨੂੜੇ ਜਿਸ ਦੇ ਨਾਲ ਤੇਰੇ, ਹੱਥ ਨੂੜੇ ਜਿਸ ਦੇ ਨਾਲ ਤੇਰੇ, ਉਹ ਰੱਸੀਆਂ ਕਿਤੇ ਲੁਕੋ ਸਕਦਾ, ਮਾਂ
ਦਾਦੀਏ ਤੇਰਿਆਂ ਲਾਲਾਂ ਲਈ,
ਮਾਂ ਦਾਦੀਏ ਤੇਰਿਆਂ ਲਾਲਾਂ ਲਈ। ਤਾਹਾਂ ਸੀ ਦੇਖ ਕੇ ਨਿਕਲਦੀਆਂ, ਸਾਹ ਨੀਹਾਂ ਦੇ ਵਿੱਚ ਘੁੱਟਦੇ ਸੀ,
ਸਾਹ ਨੀਹਾਂ ਦੇ ਵਿੱਚ ਘੁੱਟਦੇ ਸੀ।
ਹੱਦ ਕਰਦਾ ਵੈਰੀ ਜ਼ੁਲਮਾਂ ਦੀ, ਇੱਟਾਂ ਥਾਂ ਗੋਡੇ ਟੁੱਟਦੇ ਸੀ, ਇੱਟਾਂ ਥਾਂ ਗੋਡੇ ਟੁੱਟਦੇ ਸੀ। ਹੱਦ ਹੋ ਗਈ ਬੈਠ ਕੇ, ਹੱਦ ਹੋ ਗਈ
ਬੈਠ ਕੇ
ਛਾਤੀਆਂ ਤੇ, ਕੋਈ ਸਾਹ ਲਗਾ ਵੀ ਹੋ ਸਕਦਾ,
ਮਾਂ ਦਾਦੀਏ ਤੇਰਿਆਂ ਲਾਲਾਂ ਲਈ,
ਮਾਂ ਦਾਦੀਏ ਤੇਰਿਆਂ ਲਾਲਾਂ ਲਈ।
ਸਾਰੇ ਬੋਲੋ।
ਮੈਂ ਕਰਦਾ ਜੋ ਵੀ ਹੋ ਸਕਦਾ, ਕਿਤੇ ਕਾਸ਼ ਵੱਜਦੀਆਂ ਢੀਮਾਂ ਦੇ, ਮੈਂ ਮੂਹਰੇ ਆਣ ਖਲੋ ਸਕਦਾ। ਮਾਂ ਦਾਦੀਏ ਤੇਰਿਆਂ ਲਾਲਾਂ ਲਈ, ਮਾਂ ਦਾਦੀਏ ਤੇਰਿਆਂ ਲਾਲਾਂ ਲਈ। ਮੁੱਕ ਜਾਂਦੀ ਤੜਫ ਜੇ ਨਿੱਕਿਆਂ ਦੇ, ਵੱਡਿਆਂ ਨੂੰ ਕੋਲ ਲਿਆਉਂਦਾ ਮੈਂ, ਵੱਡਿਆਂ ਨੂੰ ਕੋਲ ਲਿਆਉਂਦਾ ਮੈਂ। ਮੁੱਲ ਤਾਰ ਕੇ ਮੋਤੀ ਰਾਮ ਵਾਂਗੂ, ਕੋਈ ਹੱਥੀਂ ਸੇਬ ਕਮਾਉਂਦਾ ਮੈਂ, ਕੋਈ ਹੱਥੀਂ ਸੇਬ ਕਮਾਉਂਦਾ ਮੈਂ। ਨਿਰਵੈਰ ਮਾਸੂਮਾਂ ਦੀ ਥਾਵੇਂ, ਨਿਰਵੈਰ ਮਾਸੂਮਾਂ ਦੀ ਥਾਵੇਂ, ਮੈਂ ਆਪਣਾ ਆਪ ਪਰੋ ਸਕਦਾ। ਮਾਂ ਦਾਦੀਏ ਤੇਰਿਆਂ ਲਾਲਾਂ ਲਈ, ਮਾਂ ਦਾਦੀਏ ਤੇਰਿਆਂ ਲਾਲਾਂ ਲਈ। ਮੈਂ ਕਰਦਾ ਜੋ ਵੀ ਹੋ ਸਕਦਾ, ਕਿਤੇ ਕਾਸ਼ ਵੱਜਦੀਆਂ ਢੀਮਾਂ ਦੇ, ਮੈਂ ਮੂਹਰੇ ਆਣ ਖਲੋ ਸਕਦਾ। ਮਾਂ ਦਾਦੀਏ ਤੇਰਿਆਂ ਲਾਲਾਂ ਲਈ, ਮਾਂ ਦਾਦੀਏ ਤੇਰਿਆਂ ਲਾਲਾਂ ਲਈ, ਮਾਂ ਦਾਦੀਏ ਤੇਰਿਆਂ ਲਾਲਾਂ ਲਈ।
ਅਸੀਂ ਤੇ ਦੂਜਿਆਂ ਧਰਮਾਂ ਵਾਸਤੇ ਜਿਹਦੇ ਤੇ ਮੁਸੀਬਤ ਆ ਜਾਏ, ਲੰਗਰ ਲੈ ਕੇ, ਹੈਲਪ ਲੈ ਕੇ ਤੁਰ ਪਈਦਾ ਹੈ, ਮਦਦ ਲੈ ਕੇ ਤੁਰ ਪਈਦਾ ਹੈ। ਤੇ ਗੁਰੂ ਗੋਬਿੰਦ ਸਿੰਘ ਦੇ ਲਾਲਾਂ ਲਈ ਕੀ ਕੁਝ ਨਾ ਕਰਦੇ। ਪਰ ਸਮਾਂ ਹੀ ਇਦਾਂ ਦਾ ਸੀ ਗੁਰਮੁਖੋ। ਇੱਥੇ ਬਰੋਟਾ ਸੀ, ਬਰੋਟੇ ਦੇ ਕੋਲ ਬਾਹਰ ਕੱਢੇ ਗਏ। ਉਸ ਵੇਲੇ ਦੂਨਾ ਸਿੰਘ ਹੰਡੂਰੀਏ ਨੇ ਲਿਖਿਆ ਹੈ ਕਿ ਸਾਹਿਬਜ਼ਾਦਿਆਂ ਨੂੰ ਵੇਖਣ ਲਈ ਸਰਹੰਦ ਇਕੱਠਾ ਹੋ ਗਿਆ, ਸਾਰੇ ਲੋਕ ਇਕੱਠੇ ਹੋਏ, ਬੜੀ ਭੀੜ ਹੈ, ਸਭ ਇਕੱਠੇ ਹੋ ਕੇ ਸਰਹੰਦ ਦੇ ਲੋਕ ਵੇਖਣ ਆਏ ਐ। ਤੇ ਕਈ ਪੁੱਛਦੇ ਆ, ਕੌਣ ਹੋ ਤੁਸੀਂ?
ਕੌਣ ਹੋ ਤੁਸੀਂ? ਤੇ ਜੋਰਾਵਰ ਸਿੰਘ ਨਾਲੋਂ ਫਤਿਹ ਸਿੰਘ ਪਹਿਲਾਂ ਜਵਾਬ ਦਿੰਦਾ ਹੈ, ਮੈਂ ਫਤਿਹ ਸਿੰਘ, ਇਹ ਮੇਰਾ ਵੱਡਾ ਵੀਰ ਜੋਰਾਵਰ ਸਿੰਘ, ਆਪਣੀ ਦਾਦੀ ਮਾਂ ਦੇ ਨਾਲ ਆ। ਜਿਵੇਂ ਆਪਾਂ ਕਈ ਵਾਰੀ ਬੱਚਿਆਂ ਨੂੰ ਪੁੱਛ ਰਹੇ ਨਾ, ਕਿਹਦੇ ਨਾਲ ਆਇਆ? ਤੇ ਬੱਚੇ ਕਹਿਣਗੇ ਡੈਡੀ ਨਾਲ ਆਇਆ, ਮੈਂ ਮਾਂ ਨਾਲ ਆਇਆ। ਤੇ ਲੋਕ ਆ ਕੇ ਪੁੱਛਦੇ, ਕੌਣ ਹੋ? ਫਤਿਹ ਸਿੰਘ ਕਹਿੰਦਾ, ਮੈਂ ਫਤਿਹ ਸਿੰਘ ਆ, ਮੇਰਾ ਵੱਡਾ ਵੀਰ ਜੋਰਾਵਰ ਸਿੰਘ ਤੇ ਦਾਦੀ ਮਾਂ ਦੇ ਨਾਲ ਆਏ ਆ। ਹੁਣ ਲੋਕ ਵੇਖ ਵੇਖ ਹੈਰਾਨ ਹੁੰਦੇ ਨੇ ਤੇ ਕਈ ਗਾਲਾਂ ਕੱਢਦੇ ਐ, ਅਪਸ਼ਬਦ ਬੋਲਦੇ ਐ, ਗੁਰੂ ਗੋਬਿੰਦ ਸਿੰਘ ਦੇ ਵਿਰੁੱਧ ਬੋਲਦੇ ਐ, ਸਾਹਿਬਜ਼ਾਦਿਆਂ ਨੂੰ ਅਪਸ਼ਬਦ ਬੋਲਦੇ ਐ। ਤੇ ਕਈਆਂ ਨੇ ਢੀਮਾਂ ਮਾਰੀਆਂ, ਚੁੱਕ ਚੁੱਕ ਕੇ ਰੋੜੇ ਤੇ ਬੱਚਿਆਂ ਦੇ ਮਾਰਦੇ ਐ। ਤੇ ਦੂਨਾ ਸਿੰਘ ਨੇ ਲਿਖਿਆ ਹੈ ਕਿ ਇੱਕ ਢੀਮ, ਇੱਕ ਰੋੜੀ, ਜਦੋਂ ਏਦਾਂ ਰੋੜੀਆਂ ਮਾਰਦੇ ਸੀ ਨਾ, ਇੱਥੋਂ ਲੰਘਦਿਆਂ ਜਦੋਂ ਲੈ ਕੇ ਜਾ ਰਹੇ ਸੀ ਤੇ ਲੋਕ ਪੱਥਰ ਮਾਰਦੇ ਐ ਨਿੱਕੇ ਨਿੱਕੇ ਬੱਚਿਆਂ ਦੇ। ਬੱਚੇ ਇਕੱਠੇ ਹੋ ਗਏ, ਨਿਆਣੇ ਇਕੱਠੇ ਹੋ ਗਏ, ਉਹ ਵੱਟੇ ਮਾਰਦੇ ਐ। ਤੇ ਇੱਕ ਰੋੜੀ ਫਤਿਹ ਸਿੰਘ ਦੀ ਅੱਖ ਦੇ ਵਿੱਚ ਵੱਜੀ, ਅੱਖ ਦੇ ਵਿੱਚ, ਤੇਲੀ 'ਚ ਵੱਜੀ। ਤੇ ਫਤਿਹ ਸਿੰਘ ਨੇ ਇੱਕ ਐਦਾਂ ਹੱਥ ਅੱਖ ਦੇ ਉੱਤੇ ਰੱਖ ਲਿਆ। ਫਿਰ ਵੀ ਤੁਰੇ ਜਾਂਦੇ ਐ। ਪੁੱਛਿਆ ਗਿਆ, ਕੀ ਕੀਤਾ ਜਾਏ? ਕਹਿੰਦੇ, ਬੁਰਜ ਵਿੱਚ ਬੰਦ ਕਰ ਦਿਓ। ਤੇ ਕੱਲ੍ਹ ਵੀ ਮੈਂ ਦੱਸਿਆ ਸੀ, ਅਯਾਸ਼ੀ ਦਾ ਅੱਡਾ।